ਔਰਤਾਂ ਦੀ ਗੱਲ ਜੇਕਰ ਅਸੀਂ ਕਰ ਰਹੇ ਹਾਂ ਤਾਂ ਇਸ ਵੇਲੇ ਮੈਂ ਇੱਕ ਤੁਹਾਨੂੰ ਗੱਲ ਸੁਣਾਉਣ ਜਾ ਰਿਹਾ। ਕੀ ਔਰਤ ਸਿਰਫ ਟਿੱਚਰਾਂ ਦੇ ਵਾਸਤੇ ਰੱਖੀ ਹੋਈ ਹੈ? ਕੀ ਔਰਤ ਸਿਰਫ ਇੱਕ ਭੋਗਣ ਦੀ ਵਸਤੂ ਹੈ? ਕੀ ਔਰਤ ਸਿਰਫ ਇੱਕ ਦੇਖਣ ਦੀ ਸ਼ੈ ਹੈ? ਕੀ ਔਰਤ ਸਿਰਫ ਉਸ ਦੇ ਜਿਸਮ ਤੋਂ ਪਛਾਣੀ ਜਾਂਦੀ ਹੈ? ਕਿ ਜੇਕਰ ਕੋਈ ਵੀ ਸ਼ਖਸ ਕਿਸੇ ਵੀ ਔਰਤ ਨੂੰ ਛਮਕ ਛੱਲੋ, ਉਸ ਨੂੰ ਕਿਸੇ ਤਰੀਕੇ ਦੇ ਨਾਲ ਆਈਟਮ ਜਾਂ ਮਾਲ ਜਾਂ ਪੁਰਜ਼ਾ ਜਾਂ ਫਿਰ ਕਿਸੇ ਵੀ ਤਰੀਕੇ ਨਾਲ ਕਲਮੂਹੀ, ਚਰਿੱਤਰਹੀਣ, ਅਵਾਰਾ ਆਖੇਗਾ ਤਾਂ ਉਸ ਨੂੰ 3 ਸਾਲ ਦੀ ਸਜ਼ਾ ਤੱਕ ਹੋ ਸਕਦੀ ਹੈ ਜਾਂ ਜੁਰਮਾਨਾ ਹੋ ਸਕਦਾ ਹੈ ਜਾਂ ਦੋਵੇਂ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Live Punjabi TV ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਮੈਂ ਹਾਂ ਚਰਨਜੀਤ ਜੋਗੀ। ਔਰਤਾਂ ਸਾਡੇ ਸਮਾਜ ਦਾ ਅਨਿੱਖੜਵਾਂ ਅੰਗ, ਔਰਤਾਂ ਸਾਡੇ ਸਮਾਜ ਦਾ 50% ਹਿੱਸਾ, ਔਰਤਾਂ ਸਾਡੇ ਸਮਾਜ ਦੇ ਵਿੱਚ ਸਭ ਤੋਂ ਵੱਧ ਪ੍ਰਤਾੜਿਤ ਹੋਣ ਵਾਲੀਆਂ, ਔਰਤਾਂ ਸਾਡੇ ਸਮਾਜ ਦੇ ਵਿੱਚ ਸਭ ਤੋਂ ਵੱਧ ਨਮੋਸ਼ੀ ਦਾ ਸਾਹਮਣਾ ਕਰਨ ਵਾਲੀਆਂ, ਔਰਤਾਂ ਸਾਡੇ ਸਮਾਜ ਦੇ ਵਿੱਚ ਸਭ ਤੋਂ ਵੱਧ ਝੱਲਣ ਵਾਲੀਆਂ। ਕੀ ਗੱਲ, ਸਮਾਜ ਇਹਨਾਂ ਨੂੰ ਇਹਨਾਂ ਦਾ ਬਣਦਾ ਰੁਤਬਾ, ਜੋ ਬਣਦਾ ਮਾਣ ਸਨਮਾਨ ਨਹੀਂ ਦੇ ਸਕਦਾ? ਗੱਲ ਔਰਤਾਂ ਦੀ ਕਰ ਰਹੇ ਹਾਂ। ਔਰਤਾਂ ਦੀ ਗੱਲ ਜੇਕਰ ਅਸੀਂ ਕਰ ਰਹੇ ਹਾਂ ਤਾਂ ਇਸ ਵੇਲੇ ਮੈਂ ਇੱਕ ਤੁਹਾਨੂੰ ਗੱਲ ਸੁਣਾਉਣ ਜਾ ਰਿਹਾ। ਗੱਲ ਭਾਵੇਂ ਕਾਫੀ ਪੁਰਾਣੀ ਹੈ, ਪਰ ਇੰਜ ਲੱਗਦਾ ਹੈ ਇਹ ਕੱਲ੍ਹ ਦੀ ਘਟਨਾ ਹੋਵੇ। ਗੱਲ ਅਮਰੀਕਾ ਦੀ ਇੱਕ ਮਾਡਲ ਦੀ ਕਰਨ ਲੱਗਾ। ਅਮਰੀਕਾ ਦੀ ਇੱਕ ਬਹੁਤ ਚਰਚਿਤ ਮਾਡਲ, ਉਸਨੇ ਇੱਕ ਦਿਨ ਸੋਚਿਆ ਕਿ ਉਹ ਆਪਣੇ ਘਰ ਤੋਂ ਇਕੱਲੀ ਨਿਕਲੇਗੀ, ਉਹਦੇ ਨਾਲ ਕੋਈ ਵੀ ਉਹਦਾ ਸੁਰੱਖਿਆ ਕਰਮੀ ਨਹੀਂ ਹੋਵੇਗਾ, ਉਹ ਸ਼ਹਿਰ ਦਾ ਇੱਕ ਚੱਕਰ ਲਗਾਏਗੀ। ਇਕੱਲੀ ਉਹ ਅਮਰੀਕੀ ਮਾਡਲ ਆਪਣੇ ਘਰ ਤੋਂ ਬਾਹਰ ਨਿਕਲਦੀ ਹੈ, ਸ਼ਹਿਰ ਦਾ ਚੱਕਰ ਲਗਾਉਂਦੀ ਆ। 1 ਘੰਟੇ ਦੇ ਵਿੱਚ ਉਸ ਨੂੰ 400 ਤੋਂ ਵੱਧ ਟਿੱਚਰਾਂ ਹੋ ਜਾਂਦੀਆਂ ਨੇ। ਕੀ ਔਰਤ ਸਿਰਫ ਟਿੱਚਰਾਂ ਦੇ ਵਾਸਤੇ ਰੱਖੀ ਹੋਈ ਹੈ? ਕੀ ਔਰਤ ਸਿਰਫ ਇੱਕ ਭੋਗਣ ਦੀ ਵਸਤੂ ਹੈ? ਕੀ ਔਰਤ ਸਿਰਫ ਇੱਕ ਦੇਖਣ ਦੀ ਸ਼ੈ ਹੈ? ਕੀ ਔਰਤ ਸਿਰਫ ਉਸ ਦੇ ਜਿਸਮ ਤੋਂ ਪਛਾਣੀ ਜਾਂਦੀ ਹੈ? ਔਰਤ ਦੀ ਇਸ ਦੁਰਦਸ਼ਾ ਨੂੰ ਲੈ ਕੇ ਕੌਮੀ ਕ੍ਰਾਈਮ ਇਨਵੈਸਟੀਗੇਸ਼ਨ ਬਿਊਰੋ ਵੱਲੋਂ ਇੱਕ ਟਵੀਟ ਸਾਂਝਾ ਕੀਤਾ ਗਿਆ। ਇਹ ਟਵੀਟ ਤੁਹਾਨੂੰ ਵੀ ਦਿਖਾ ਰਹੇ ਹਾਂ। ਇਸ ਟਵੀਟ ਦੇ ਵਿੱਚ ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ ਲਿਖ ਦਿੱਤਾ ਗਿਆ ਹੈ ਕਿ ਜੇਕਰ ਕੋਈ ਵੀ ਸ਼ਖਸ ਕਿਸੇ ਵੀ ਔਰਤ ਨੂੰ ਛਮਕ ਛੱਲੋ, ਉਸ ਨੂੰ ਕਿਸੇ ਤਰੀਕੇ ਦੇ ਨਾਲ ਆਈਟਮ ਜਾਂ ਮਾਲ ਜਾਂ ਪੁਰਜ਼ਾ ਜਾਂ ਫਿਰ ਕਿਸੇ ਵੀ ਤਰੀਕੇ ਨਾਲ ਕਲਮੂਹੀ, ਚਰਿੱਤਰਹੀਣ, ਅਵਾਰਾ ਆਖੇਗਾ ਤਾਂ ਉਸ ਨੂੰ 3 ਸਾਲ ਦੀ ਸਜ਼ਾ ਤੱਕ ਹੋ ਸਕਦੀ ਹੈ ਜਾਂ ਜੁਰਮਾਨਾ ਹੋ ਸਕਦਾ ਹੈ ਜਾਂ ਦੋਵੇਂ ਹੋ ਸਕਦੀਆਂ ਨੇ। IPC ਦੀ ਧਾਰਾ 509 ਦਾ ਹਵਾਲਾ ਦਿੰਦਿਆਂ ਹੋਇਆਂ ਇਹ ਟਵੀਟ ਕੀਤਾ ਗਿਆ। ਇਸ ਟਵੀਟ ਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਹੁਣ ਤੁਸੀਂ ਔਰਤਾਂ ਨੂੰ ਕਿਸੇ ਵੀ ਤਰੀਕੇ ਦਾ ਕੋਈ ਵੀ ਭੱਦਾ ਮਜ਼ਾਕ, ਕੋਈ ਵੀ ਕਿਸੇ ਤਰ੍ਹਾਂ ਦੀ ਰਾਹ ਚੱਲਦੀ ਨੂੰ ਟਿੱਚਰ ਨਹੀਂ ਕਰ ਸਕਦੇ। ਸਵਾਲ ਇੱਥੇ ਸਾਡੇ ਸਮਾਜ ਦੇ ਵਾਸਤੇ ਇੱਕ ਇਹ ਹੈ ਕਿ ਅਕਸਰ ਅਸੀਂ ਔਰਤ ਨੂੰ ਕਹਿੰਦੇ ਹਾਂ ਕਿ ਤੇਰੇ ਸਿਰ ਦੇ ਉੱਪਰ ਖਾਨਦਾਨ ਦੀ ਇੱਜ਼ਤ ਹੈ, ਪਰਿਵਾਰ ਦੀ ਪਗੜੀ ਹੈ। ਪਰਿਵਾਰ ਦੀ ਇੱਜ਼ਤ ਸਿਰਫ ਔਰਤ ਨਾਲ ਹੀ ਹੁੰਦੀ ਹੈ? ਕਿ ਅਸੀਂ ਆਪਣੇ ਘਰਾਂ ਦੇ ਵਿੱਚ ਬੈਠੇ ਉਹ ਬਘਿਆੜੀਏ ਮਰਦਾਂ ਨੂੰ ਕਦੇ ਸਿਖਾ ਲਿਆ ਕਿ ਤੁਹਾਨੂੰ ਔਰਤ ਦੇ ਨਾਲ ਕਿਵੇਂ ਵਿਚਰਨਾ ਚਾਹੀਦਾ? ਇੱਥੇ ਇੱਕ ਹੋਰ ਵਿਗਿਆਨਿਕ ਤੱਥ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਵਿਗਿਆਨ ਇਹ ਕਹਿੰਦਾ ਹੈ ਕਿ ਜਿਹੜਾ ਮੁੰਡਾ ਕੁੜੀਆਂ ਦੇ ਵਿੱਚ ਪਲਦਾ ਹੈ, ਜਿਸ ਪਰਿਵਾਰ ਦੇ ਵਿੱਚ ਮੰਨ ਲਓ ਦੋ ਕੁੜੀਆਂ ਹੋਣ, ਇੱਕ ਮੁੰਡਾ ਹੋਵੇ, ਤੇ ਉਹ ਮੁੰਡਾ ਜਦੋਂ ਕੁੜੀਆਂ ਦੇ ਵਿੱਚ ਪਲਦਾ ਤਾਂ ਉਹ ਕੁੜੀਆਂ ਦੀ ਜ਼ਿਆਦਾ ਇੱਜ਼ਤ ਕਰਦਾ ਹੈ। ਪਰ ਇਹਨਾਂ ਮੁੰਡਿਆਂ ਨੂੰ ਵੀ ਸਾਨੂੰ ਦੱਸਣਾ ਪਏਗਾ ਕਿ ਬਾਹਰ ਨਿਕਲ ਕੇ ਔਰਤ ਦੇ ਨਾਲ, ਕਿਸੇ ਕੁੜੀ ਦੇ ਨਾਲ ਵਿਵਹਾਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਇਹ ਗੱਲਾਂ ਨਾ ਸਿਖਾਈਆਂ ਗਈਆਂ ਤਾਂ ਉਹ ਵੱਡੀਆਂ ਵੱਡੀਆਂ ਡਿਗਰੀਆਂ ਉਹ ਝੋਲਿਆਂ ਦੇ ਵਿੱਚ ਪਈਆਂ ਹੀ ਰਹਿ ਜਾਣਗੀਆਂ, ਉਹ ਤੁਹਾਡੀਆਂ ਅਲਮਾਰੀਆਂ ਦੇ ਵਿੱਚ ਪਈਆਂ ਹੀ ਰਹਿ ਜਾਣਗੀਆਂ, ਕਿਉਂਕਿ ਇਹਨਾਂ ਡਿਗਰੀਆਂ ਤੋਂ ਵੀ ਜ਼ਰੂਰੀ ਹੈ ਸ਼ਿਸ਼ਟਾਚਾਰ ਦੇ ਉਹ ਗੁਣ ਆਪਣੇ ਬੱਚਿਆਂ ਦੇ ਵਿੱਚ ਭਰਨੇ ਕਿ ਜਿਹੜੇ ਇਸ ਸਮਾਜ ਨੂੰ ਸੋਹਣਾ ਇੱਕ ਦਿੱਖ ਦੇ ਸਕਣ, ਇੱਕ ਸੋਹਣੀ ਦਸ਼ਾ ਤੇ ਦਿਸ਼ਾ ਦੇ ਸਕਣ। ਔਰਤਾਂ ਦੇ ਬਾਰੇ ਤੇ ਸਾਡੇ ਗੁਰੂਆਂ ਨੇ ਵੀ ਬਹੁਤ ਵੱਡੇ ਫਰਮਾਨ ਜਾਰੀ ਕੀਤੇ ਨੇ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਜੇਕਰ ਅਸੀਂ ਔਰਤ ਨੂੰ ਇੰਨਾ ਵੱਡਾ ਦਰਜਾ ਦਿੰਦੇ ਹਾਂ ਤੇ ਸਾਨੂੰ ਕਿਸੇ ਨੂੰ ਵੀ ਕੋਈ ਹੱਕ ਨਹੀਂ ਬਣਦਾ ਕਿ ਉਸ ਦੇ ਉੱਪਰ ਕੋਈ ਭੱਦਾ ਕਮੈਂਟ ਕੀਤਾ ਜਾਵੇ। ਇਸ ਦੇ ਵਾਸਤੇ ਕਿਸੇ IPC ਦੀ ਧਾਰਾ 509 ਦੀ ਜ਼ਰੂਰਤ ਨਹੀਂ। ਜ਼ਰੂਰਤ ਹੈ ਕਿ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਵੀ ਮੋਢਿਆਂ ਤੇ ਟੱਬਰ ਦੀ ਜ਼ਿੰਮੇਵਾਰੀ ਹੈ, ਸਾਡੇ ਵੀ ਘਰ ਦੇ ਵਿੱਚ ਕੋਈ ਭੈਣ ਬੈਠੀ ਹੈ, ਕੋਈ ਚਾਚੀ ਤਾਈ ਬੈਠੀ ਹੈ, ਕੋਈ ਭਾਬੀ ਬੈਠੀ ਹੈ, ਕੋਈ ਮਾਸੀ ਬੈਠੀ ਹੈ, ਕੋਈ ਭੂਆ ਬੈਠੀ ਹੈ, ਕੋਈ ਮਾਂ ਬੈਠੀ ਹੈ। ਸੋ ਔਰਤ ਦਾ ਸਤਿਕਾਰ ਬਹਾਲ ਕਰਨ ਦੇ ਵਾਸਤੇ ਹੁਣ ਧਾਰਾਵਾਂ ਦੀ ਜ਼ਰੂਰਤ ਨਹੀਂ, ਮਨ ਵਿੱਚ ਧਾਰਨ ਦੀ ਲੋੜ ਹੈ ਕਿ ਅਸੀਂ ਔਰਤ ਨੂੰ ਰਾਹ ਗਲੀ ਦੇ ਵਿੱਚ ਵੀ ਇੱਜ਼ਤ ਦੇਣੀ ਹੈ ਤੇ ਆਪਣੇ ਘਰਾਂ ਦੇ ਵਿੱਚ ਵੀ ਇੱਜ਼ਤ ਦੇਣੀ ਹੈ, ਕਿਉਂਕਿ ਔਰਤ ਸਿਰਫ ਤੇ ਸਿਰਫ ਸੜਕਾਂ ਤੇ ਹੀ ਨਹੀਂ, ਘਰਾਂ ਦੇ ਖੱਲਾਂ ਖੂੰਜਿਆਂ ਦੇ ਵਿੱਚ ਵੀ ਬਹੁਤ ਕੁਝ ਹੰਡਾਉਂਦੀ ਹੈ। ਮਾਣ ਦੇਣਾ ਔਰਤ ਨੂੰ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਗੁਰੂਆਂ ਦਾ ਫਰਮਾਨ ਹੈ। ਦੇਖਦੇ ਰਹੋ live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ।
ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।